ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭ ਨੂੰ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਅੱਜ ਆਪਾਂ ਲੱਗੇ ਆ ਨਾਰੀਅਲ ਦੀ ਬਰਫੀ ਬਣਾਉਣ, ਤੇ ਉਹਦੇ ਵਾਸਤੇ ਲਿਆ ਏ ਆਪਾਂ 300 ਗ੍ਰਾਮ ਦਾ ਨਾਰੀਅਲ, ਸੁੱਕਾ ਨਾਰੀਅਲ ਜਿਹਨੂੰ ਆਪਾਂ ਕਹਿੰਦੇ ਆ। ਤੇ ਇਹ ਨਾ ਦੇਖੋ ਕਿੰਨਾ ਸੋਹਣਾ, ਇਹਨੂੰ ਨਾ ਮਤਲਬ ਹਜ਼ੂਰ ਸਾਹਿਬ ਤੋਂ ਲਿਆਂਦੇ ਸੀਗੇ। ਤੇ ਅੱਜ ਬੱਚਿਆਂ ਨੇ ਕਿਹਾ, ਕਹਿੰਦੇ ਕੋਈ ਮਿੱਠੀ ਚੀਜ਼ ਖਾਣ ਨੂੰ ਦਿਲ ਕਰਦਾ ਵੀ ਜਿੱਦਾਂ ਕੋਈ ਬਰਫੀ ਬਣਾ ਦਿਓ ਜਾਂ ਕੋਈ ਗੁਲਾਬ ਜਾਮਣਾ ਬਣਾ ਦਿਓ। ਤੇ ਮੈਂ ਸੋਚਿਆ, ਮੈਂ ਕਿਹਾ ਚਲੋ ਤੁਹਾਨੂੰ ਅੱਜ ਨਾਰੀਅਲ ਦੀ ਬਰਫੀ ਬਣਾ ਦਿੰਦੇ ਆ। ਤੇ ਇਹਨੂੰ ਆਪਾਂ ਦੁੱਧ ਦੇ ਵਿੱਚ ਬਣਾਵਾਂਗੇ, ਬਹੁਤ ਹੀ ਵਧੀਆ ਮਤਲਬ ਨਾਰੀਅਲ ਦੀ ਬਰਫੀ ਬਣੂਗੀ। ਤੇ ਚਲੋ ਜੀ, ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ ਤੇ ਇਹਨੂੰ ਆਪਾਂ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਲੈਂਦੇ ਹਾਂ। ਇਹ ਆਪਾਂ ਨਾਰੀਅਲ ਨੂੰ ਲਿਆ ਚੀਰ ਤੇ ਹੁਣ ਆਪਾਂ ਇਹਦੀ ਕਰਦੇ ਹਾਂ ਨਾਰੀਅਲ ਦੀ ਬਰਫੀ ਤਿਆਰ। ਤੇ ਚਲੋ ਜੀ, ਆਪਾਂ ਚੱਲਦੇ ਹਾਂ ਰਸੋਈ ਵੱਲ ਨੂੰ ਤੇ ਇਹ ਬਣਾਉਂਦੇ ਆਪਾਂ ਨਾਰੀਅਲ ਦੀ ਬਰਫੀ, ਬਹੁਤ ਹੀ ਵਧੀਆ ਬਣੂਗੀ। ਇਹ ਆਪਾਂ ਨਾਰੀਅਲ ਪਾ ਦਾਂਗੇ ਵਿੱਚ ਤੇ ਇੱਧਰ ਆਪਾਂ ਪਾ ਦਾਂਗੇ 1 ਕੱਪ ਦੁੱਧ ਦਾ। ਹੁਣ ਆਪਾਂ ਇਹਨੂੰ ਦੁੱਧ ਨੂੰ ਸੁਕਾਵਾਂਗੇ ਵਿੱਚ। ਇਹ ਦੁੱਧ ਸਾਰੇ ਨਾਰੀਅਲ ਦੇ ਵਿੱਚ ਨਾ ਸੁੱਕ ਜੂਗਾ। ਇਸ ਤਰ੍ਹਾਂ ਆਪਾਂ ਇਹਨੂੰ ਸੁਕਾ ਦਾਂਗੇ। ਤੇ ਇਹ ਆਪਣੇ 5 ਕੁ ਮਿੰਟ ਲੱਗਣਗੇ ਤੇ ਸਾਰਾ ਦੁੱਧ ਵਿੱਚ ਸੁੱਕ ਜਾਊਗਾ। ਤੇ ਓਨੀ ਦੇਰ ਆਪਾਂ ਆਹ ਜਿਹੜੇ ਡਰਾਈ ਫਰੂਟ ਆ, ਇਹਨਾਂ ਨੂੰ ਉੱਧਰ ਮਿਕਸੀ 'ਚ ਇਹਨਾਂ ਦਾ ਕਰ ਲੈਂਦੇ ਆ, ਇਹਨਾਂ ਨੂੰ ਗ੍ਰਾਈਂਡ ਕਰ ਲੈਂਦੇ ਆ ਮਿਕਸੀ 'ਚ। ਆਪਣਾ ਹੌਲੀ ਹੌਲੀ ਇਸ ਤਰ੍ਹਾਂ ਦੁੱਧ ਸਾਰਾ ਵਿੱਚ ਅਬਜ਼ਰਵ ਹੋ ਜੂਗਾ, ਸਾਰਾ ਦੁੱਧ ਇਹ ਸੁੱਕ ਜੂਗਾ। ਜਿੰਨੀ ਦੇਰ ਤੱਕ ਆਪਣਾ ਦੁੱਧ ਸੁੱਕਦਾ, ਓਨੀ ਦੇਰ ਤੱਕ ਆਪਾਂ ਇਹ ਮਤਲਬ ਕੀ ਆ ਗ੍ਰਾਈਂਡ ਕਰ ਲਿਆ। ਆਪਾਂ ਸਾਰਾ ਗ੍ਰਾਈਂਡ ਕਰ ਲਿਆ। ਜਿੰਨੀ ਦੇਰ ਤੱਕ ਆਪਣਾ ਦੁੱਧ ਸੁੱਕਦਾ, ਓਨੀ ਦੇਰ ਤੱਕ ਆਪਾਂ ਇਹਨੂੰ ਗ੍ਰਾਈਂਡ ਕਰ ਲਿਆ। ਫਿਰ ਆਪਣਾ ਦੁੱਧ ਠੰਡਾ ਹੋ ਜੂਗਾ। ਫਿਰ ਆਪਾਂ ਇਹਨੂੰ ਥੋੜ੍ਹਾ ਜਿਹਾ ਠੰਡਾ ਕਰਕੇ ਫਿਰ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ ਤੇ ਆਪਣੀ ਬਹੁਤ ਹੀ ਵਧੀਆ ਬਰਫੀ ਬਣੂਗੀ। ਤੇ ਇੱਕ ਪਾਸੇ ਆਪਾਂ ਚਾਸ਼ਨੀ ਬਣਾ ਲੈਂਦੇ ਹਾਂ। ਇਹ ਆਪਾਂ ਗ੍ਰਾਈਂਡ ਕਰਕੇ ਰੱਖ ਲਿਆ ਵਾ। ਇਹ ਆਪਾਂ ਪਾਊਡਰ ਤੇ ਕਾਜੂ ਤੇ ਬਦਾਮ ਦਾ। ਤੇ ਹੁਣ ਆਪਾਂ ਬਣਾਉਂਦੇ ਆ ਇੱਕ ਪਾਸੇ ਚਾਸ਼ਨੀ।
ਲਓ ਜੀ, ਆਹ ਦੇਖੋ, ਆਪਣਾ ਦੁੱਧ ਬਿਲਕੁਲ ਵਿੱਚ ਸੁੱਕ ਗਿਆ ਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਲਈ ਰੱਖ ਦਿਆਂਗੇ। ਦੁੱਧ ਜਿਹੜਾ ਸੀਗਾ ਬਿਲਕੁਲ ਪੂਰੀ ਤਰ੍ਹਾਂ ਨਾਲ ਸੁੱਕ ਗਿਆ ਤੇ ਇਹਨੂੰ ਇੱਧਰ ਰੱਖ ਦਿੰਨੇ ਆ, ਇਹ ਠੰਡਾ ਹੋਊਗਾ। ਤੇ ਇਹਦੇ ਲਈ ਆਪਾਂ ਲਿਆ ਹੈ ਇੱਕ ਕੌਲੀ ਖੰਡ ਦੀ ਤੇ ਅੱਧੀ ਕੌਲੀ ਪਾਣੀ ਦੀ। ਇਹਦੀ ਆਪਾਂ ਬਣਾਵਾਂਗੇ ਚਾਸ਼ਨੀ। ਇਹ ਕੌਲੀ ਤੇ ਕੱਪ, ਮਤਲਬ ਕੌਲੀ ਭਰ ਕੇ ਸੇਮ, ਆਹ ਕੱਪ ਦੁੱਧ ਦਾ ਲਿਆ ਸੀ, ਇਹਨਾਂ ਦਾ ਦੋਨਾਂ ਦਾ ਮਤਲਬ ਸੇਮ ਮੇਜਰਮੈਂਟ ਆ। ਇੱਕ ਕੌਲੀ ਭਰ ਕੇ ਇਹਦੇ 'ਚ ਪਾਈਏ ਤੇ ਪੂਰਾ ਕੱਪ ਬਣਦਾ, ਮੈਂ ਮਿਣ ਕੇ ਦੇਖਿਆ ਸੀ। ਤੇ ਇਸ ਲਈ ਇਹ ਮਤਲਬ ਕੱਪ ਕਹਿ ਲਓ ਜਾਂ ਕੌਲੀ ਨਾਲ ਕਹਿ ਲਓ, ਮੈਂ ਕੌਲੀ ਨਾਲ ਪਾ ਲਿਆ, ਪਰ ਕੌਲੀ ਤੇ ਕੱਪ ਦਾ ਸੇਮ ਇੱਕੋ ਜਿੰਨਾ ਆ। ਤੇ ਹੁਣ ਆਪਾਂ ਇਹਨੂੰ ਚਾਸ਼ਨੀ ਤਿਆਰ ਕਰ ਲੈਂਦੇ ਹਾਂ। ਉਨੀ ਦੇਰ ਤੱਕ ਆਪਣਾ ਇਹ ਨਾਰੀਅਲ ਠੰਡਾ ਹੋ ਜਾਊਗਾ ਬਿਲਕੁਲ। ਨਾਰੀਅਲ ਆਪਣਾ ਠੰਡਾ ਹੋ ਜਾਊਗਾ, ਫਿਰ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਫਿਰ ਆਪਾਂ ਇਸ ਨਾਰੀਅਲ ਨੂੰ ਗ੍ਰਾਈਂਡ ਕਰਾਂਗੇ। ਤੇ ਹੁਣ ਆਪਾਂ ਉਨੀ ਦੇਰ ਇੱਥੇ ਚਾਸ਼ਨੀ ਬਣਾ ਕੇ ਰੱਖ ਲੈਂਦੇ ਹਾਂ। ਇਹ ਆਪਣੀ ਬਰਫੀ ਬਹੁਤ ਹੀ ਸੋਹਣੀ ਬਣ ਜੂਗੀ। ਆਪਾਂ ਇਹਨੂੰ ਗ੍ਰਾਈਂਡ ਕਰ ਲੈਂਦੇ ਹਾਂ ਤੇ ਇਹ ਆਪਾਂ ਇਹਦੇ 'ਚ ਪਾਤਾ, ਠੰਡਾ ਹੋ ਗਿਆ ਸੀਗਾ ਤੇ ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲੈਂਦੇ। ਇੱਧਰ ਆਪਣੀ ਚਾਸ਼ਨੀ ਤਿਆਰ ਹੋ ਰਹੀ ਹੈ। ਹੁਣ ਆਪਾਂ ਇਹਨੂੰ ਕਰਦੇ ਹਾਂ ਗ੍ਰਾਈਂਡ। ਲਓ ਜੀ, ਚਾਸ਼ਨੀ ਆਪਣੀ ਹੋ ਗਈ ਤਿਆਰ। ਆਹ ਦੇਖੋ, ਆਪਾਂ ਇਹਨੂੰ ਇੱਕ ਤਾਰ ਦੀ ਬਣਾਉਣਾ ਬਸ, ਇਸ ਤਰ੍ਹਾਂ, ਜ਼ਿਆਦਾ ਨਹੀਂ ਬਣਾਉਣਾ। ਮਤਲਬ ਆਹ ਦੇਖੋ, ਬਸ ਇੰਨੀ, ਜ਼ਿਆਦਾ ਜਿੱਦਾਂ ਆਪਾਂ ਦੂਸਰੀ ਚਾਸ਼ਨੀ ਬਣਾਉਂਦੇ ਹਾਂ ਨਾ, ਉਸ ਤਰ੍ਹਾਂ ਨਹੀਂ ਬਣਾਉਣਾ, ਇੱਕ ਤਾਰ ਦੀ ਚਾਸ਼ਨੀ ਬਣਾਉਣੀ ਆ। ਤੇ ਹੁਣ ਆਪਾਂ ਇੱਥੇ ਐਡ ਕਰ ਦਾਂਗੇ ਜਿਹੜਾ ਆਪਾਂ ਗ੍ਰਾਈਂਡ ਕੀਤਾ ਸੀਗਾ ਨਾਰੀਅਲ, ਤੇ ਇੱਥੇ ਵਿੱਚ ਹੀ ਐਡ ਕਰ ਦਾਂਗੇ ਆ ਜਿਹੜਾ ਸੀਗਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜਦੋਂ ਇਹ ਆਪਣਾ ਚੰਗੀ ਤਰ੍ਹਾਂ ਨਾਲੋਂ ਕੜਾਹੀ ਦੇ ਛੱਡ ਹਲਵਾਈ ਨਾਰੀਅਲ ਦੀ ਬਰਫੀ ਬਣਾਉਂਦੇ ਨੇ। ਤੇ ਹੁਣ ਆਪਾਂ ਇੱਥੇ ਗੈਸ ਨੂੰ ਕਰ ਦਾਂਗੇ ਬੰਦ। ਦੇਖੋ, ਬਿਲਕੁਲ ਕੜਾਹੀ ਨਾਲੋਂ ਛੱਡ ਗਈ ਨਾ, ਤੁਸੀਂ ਦੇਖ ਸਕਦੇ, ਬਿਲਕੁਲ ਕੜਾਹੀ ਨਾਲੋਂ ਛੱਡ ਗਈ। ਦੇਖੋ, ਇਹ ਆਪਣੀ ਬਹੁਤ ਹੀ ਸੋਹਣੇ ਪੀਸ ਬਣਨਗੇ। ਤੇ ਹੁਣ ਆਪਾਂ ਕੜਾਹੀ ਨੂੰ ਕਰਤਾ ਬੰਦ। ਇੱਧਰ ਆਪਾਂ ਲਾਵਾਂਗੇ ਥੋੜ੍ਹਾ ਜਿਹਾ ਥਾਲੀ ਦੇ ਵਿੱਚ ਦੇਸੀ ਘਿਓ। ਲਓ ਜੀ, ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਕੱਢ ਲਾਂਗੇ ਇਹਦੇ ਵਿੱਚ। ਆਪਾਂ ਇਹਨੂੰ ਇੱਕ ਚਮਚੇ ਦੀ ਮਦਦ ਦੇ ਨਾਲ ਲਾਹ ਲਾਂਗੇ ਸਾਰੇ ਨੂੰ। ਆਹ ਦੇਖੋ ਜੀ, ਇਹ ਸਾਰੇ ਨੂੰ ਆਪਾਂ ਇੱਕ ਚਮਚੇ ਦੀ ਮਦਦ ਦੇ ਨਾਲ ਲਾਹ ਲਾਂਗੇ। ਤੇ ਇੱਕ ਕੌਲੀ ਦੇ ਨਾਲ ਕਰ ਦਾਂਗੇ ਸੈੱਟ। ਹੁਣ ਆਪਾਂ ਇਹਨੂੰ ਇੱਕ, ਬਹੁਤ ਗਰਮ ਆ, ਕੌਲੀ ਦੇ ਨਾਲ ਸੈੱਟ ਕਰਾਂਗੇ। ਤੇ ਫਿਰ ਆਪਾਂ ਇਹਦੇ ਪੀਸ ਕੱਟ ਲਾਂਗੇ।
ਲਓ ਜੀ, ਹੁਣ ਆਪਾਂ ਇਹਦੇ 5-7 ਮਿੰਟ ਬਾਅਦ, 10 ਮਿੰਟ ਬਾਅਦ ਪੀਸ ਕੱਟ ਲਾਂਗੇ। ਦੇਖੋ ਆਪਣੀ ਨਾਰੀਅਲ ਦੀ ਬਰਫੀ, ਤੇ ਹੁਣ ਆਪਾਂ ਇਹਦੇ ਪੀਸ ਕੱਟ ਲਾਂਗੇ। ਜਮਾ ਸੈੱਟ ਹੋ ਜੂਗੀ ਤੇ ਫਿਰ ਆਪਾਂ ਇਹਦੇ ਪੀਸ ਕੱਟ ਲਾਂਗੇ। ਬਹੁਤ ਹੀ ਸੋਹਣੀ ਬਣੀ ਆ। ਆ ਦੇਖੋ, ਆਪਣੀ ਨਾਰੀਅਲ ਦੀ ਬਰਫੀ ਬਣ ਕੇ ਤਿਆਰ ਹੋ ਗਈ ਤੇ ਬਰਫੀ ਆਪਣੀ ਨਾ ਬਹੁਤ ਹੀ ਜ਼ਿਆਦਾ ਸੌਫਟ ਬਣੀ ਹੈ। ਤੇ ਆਹ ਦੇਖੋ ਕਿੰਨੀ ਜ਼ਿਆਦਾ ਵਧੀਆ ਬਣੀ। ਇਹ ਹਲਵਾਈ ਸਟਾਈਲ ਬਣੀ ਹੈ ਬਹੁਤ ਹੀ ਜ਼ਿਆਦਾ, ਔਰ ਬਹੁਤ ਹੀ ਜ਼ਿਆਦਾ ਪਿਓਰ ਚੀਜ਼। ਬੱਚਿਆਂ ਨੂੰ ਆਪਾਂ ਘਰ 'ਚ ਜਲਦੀ ਜਲਦੀ ਬਣਾ ਕੇ ਦੇ ਸਕਦੇ ਹਾਂ। ਤੇ ਚਲੋ ਜੀ, ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਨਾਰੀਅਲ ਦੀ ਬਰਫੀ ਕਿਵੇਂ ਦੀ ਲੱਗੀ। ਤੇ ਚਲੋ ਜੀ, ਹੁਣ ਆਪਾਂ ਬੱਚੇ ਮੰਗ ਰਹੇ ਆ ਤੇ ਉਹਨਾਂ ਨੂੰ ਦਿੰਨੇ ਆ। ਤੇ ਪਲੀਜ਼ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਦਿਲੋਂ ਅਸੀਸਾਂ।